ਤੁਸੀਂ ਜਿਹੜਾ ਬੰਦਾ ਇਸ ਗੰਦ ਨੂੰ ਸਾਹਮਣੇ ਲਿਆ ਰਿਹਾ ਉਹਦੇ ਬਾਰੇ ਕਹਿ ਰਹੇ ਹੋ ਵੀ ਉਹਦੀ ਆ ਜੂਗੀ, ਤੇ ਜਿਹੜਾ ਜਿਨ੍ਹਾਂ ਦੀ ਆ ਗਈ ਉਹਨਾਂ ਬਾਰੇ ਇੱਕ ਸ਼ਬਦ ਨਹੀਂ ਬੋਲ ਕੇ ਰਾਜੀ ਤੁਸੀਂ।
ਉਹ ਅੰਦਰ ਨੇ, ਮੈਨੂੰ ਉਹਨੂੰ ਕਿਉਂ
ਮਤਲਬ ਕੀ ਇਹ ਜਿਹੜੇ ਬਾਬੇ ਸੰਤ ਇਹ ਸਾਰੇ ਆਪਸ 'ਚ ਰਲੇ ਹੁੰਦੇ ਵੀ ਤੂੰ ਮੇਰੇ ਬਾਰੇ, ਜਿਵੇਂ ਪੋਲੀਟੀਕਲ ਪਾਰਟੀਆਂ ਹੁੰਦੀਆਂ ਵੀ ਕੈਪਟਨ ਤੇ ਬਾਦਲ ਦਾ ਕਿਹਾ ਜਾਂਦਾ ਸੀ ਇੱਕ ਦੂਜੇ ਬਾਰੇ ਨਹੀਂ ਇਹ ਚੱਲਦੇ, ਅੰਦਰੋਂ ਰਲੇ।
ਹੂੰ
ਤੁਹਾਡਾ ਇਹ ਸਿਸਟਮ ਹੈ ਸਾਰਿਆਂ ਦਾ।
ਰਲਿਆ ਵਾ ਨਹੀਂ। ਮੈਂ ਗੁਰੂ ਦੇ ਬਾਣੇ ਨੂੰ ਤੇ ਗੁਰਸਿੱਖਾਂ ਦਾ ਬਾਹਰ ਜਲੂਸ ਨਹੀਂ ਕੱਢਦਾ।
ਧੱਕੇ ਨਾਲ ਕੁੜੀ ਨੂੰ ਕੋਈ ਬੁਲਾ ਰਿਹਾ ਆ ਕੇ ਵੀ ਤੂੰ ਆ ਹੁਣੇ ਹੀ ਆ ਮੇਰੇ ਕੋਲੇ, ਉਹਦੀਆਂ ਉਹਦੀਆਂ ਆਡੀਓ ਹੀ ਆ ਗਈਆਂ ਜਦੋਂ ਸਾਡੇ ਸਾਹਮਣੇ, ਉਹਦੇ ਬਾਰੇ ਬੋਲਣਾ ਤਾਂ ਘੱਟੋ ਘੱਟ ਕਰਟਸੀ ਰੱਖੋ ਨਾ, ਇਹਦੇ ਜਲੂਸ ਕੱਢਣਾ ਕੀ ਹੋਇਆ?
ਫਿਰ ਉਹ ਜੇਲ੍ਹ ਉਹਦੇ ਵਿੱਚ ਬੋਲਣ ਬੋਲ ਕੇ ਕਿਹੜੇ ਨੂੰ ਫਾਂਸੀ ਹੋ ਜਾਣੀ ਆ?
ਹੋ ਨਹੀਂ ਜਾਣੀ ਤਾਂ ਸੰਗਤ ਨੂੰ ਤਾਂ ਪਤਾ ਲੱਗੂਗਾ ਵੀ ਆਹ ਕਰਤੂਤਾਂ ਕਰਦੇ ਫਿਰਦੇ ਆ।
ਸੰਗਤ ਨੂੰ ਸੰਗਤ ਨੂੰ ਸੰਗਤ ਨੂੰ ਪਤਾ ਸਾਰੀ ਨੂੰ ਕੀ ਕੌਣ ਕਰ ਰਿਹਾ ਹੈ, ਸੰਗਤ ਅਵੇਅਰ ਹੈ, ਉਹਨੂੰ ਗੁੰਮਰਾਹ ਕਰਨ ਦੀ ਕਿਉਂ ਲੋੜ ਹੈ? ਉਹਨੂੰ ਉਹਨੇ ਗਲਤ ਕੀਤਾ ਤਾਂ ਮੇਰੇ ਲਾਹਨਤਾਂ ਦੀ ਲਾਹਨ ਇਹ ਤੇ
ਤੁਸੀਂ ਲਾਹਨਤਾਂ ਤਾਂ ਪਾਓ ਨਾ ਉਹਨਾਂ ਨੂੰ। ਕੀ ਤੁਸੀਂ ਤੁਸੀਂ ਇਹੋ ਜਿਹਾ ਕੋਈ ਕੰਮ ਕਰਦੇ ਹੋ?
ਮੈਂ ਕਿਉਂ ਕਰੂੰਗਾ?
ਨਹੀਂ ਕਰਦੇ ਨਾ। ਤੁਸੀਂ ਕਹਿੰਦੇ ਹੋ ਕਿ ਤੁਸੀਂ ਪਾਕ ਸਾਫ਼ ਹੋ, ਕੋਈ ਔਰਤ ਦਾ ਮਸਲਾ ਨਹੀਂ ਹੈ। ਤੁਹਾਡੇ ਤੇ ਵੀ ਵੈਸੇ ਦੋਸ਼ ਲੱਗਿਆ ਸੀ, ਇੱਕ ਪਰਚਾ ਹੋਇਆ ਸੀ, ਤੁਸੀਂ ਬਾਅਦ ਚ ਕਿਹਾ ਸੀ ਵੀ ਇਹ ਸਭ ਕੁਝ ਝੂਠ ਹੈ।
ਫਿਰ ਆਲਰੇਡੀ ਝੂਠ ਨੇ ਸਾਬਤ ਹੋਏ ਨੇ ਉਹ ਕੋਰਟ 'ਚ,
ਤੁਸੀਂ ਬਰੀ ਹੋਏ ਹੋ ਇਸ ਕੇਸ 'ਚ,
ਆਲਰੇਡੀ ਬਰੀ ਨਹੀਂ ਹੋਏ, ਪਰਚਾ ਕੈਂਸਲ ਹੋਇਆ, ਪਰਚਾ ਕੈਂਸਲ ਹੋਇਆ, ਉਹਦੀ ਵੈਰੀਫਾਈ ਹੋਇਆ ਉਹਨੂੰ ਸਾਰਾ ਕੁਝ।
ਪਰਚਾ ਕੈਂਸਲ ਹੋ ਗਿਆ ਉਹ। ਤਾਂ ਫਿਰ ਇਹ ਤੁਸੀਂ ਸ਼ਾਇਦ ਤਾਂ ਵੀ ਨਹੀਂ ਬੋਲ ਰਹੇ ਵੀ ਤੁਹਾਡੇ ਤੇ ਪਾਸਟ 'ਚ ਕੋਈ ਗੱਲ ਹੋਈ ਹੈ।
ਮੈਨੂੰ ਬੋਲਣ ਨਾਲ ਕੀ ਫਰਕ ਪੈਂਦਾ? ਸਾਥੀ ਆਪਣੀ ਚਾਲ ਚੱਲਦਾ, ਕੁੱਤਾ ਭੌਂਕਦੇ ਨੇ, ਮੈਨੂੰ ਕੀ ਫਰਕ ਹੈ? ਕੋਈ ਫਰਕ ਨਹੀਂ ਹੈ।
ਤੁਸੀਂ ਦਮਾਲਾ ਪਾਇਆ ਬੰਨਿਆ, ਬਾਣਾ ਪਾਇਆ, ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਵੀ ਬਾਣਾ ਪਾਇਆ, ਤਾਂ ਉਹਨਾਂ ਬਾਰੇ ਸ਼ਬਦਾਵਲੀ ਜਾਂ ਕਿਸੇ ਹੋਰ ਬਾਰੇ ਮਾੜਾ ਚੰਗਾ ਬੋਲਣ ਵਾਲੇ ਹੈ, ਇਹ ਕੋਈ ਜਸਟੀਫਾਈਡ ਗੱਲ ਥੋੜੀ ਹੈ। ਫਿਰ ਤੁਸੀਂ ਤਾਂ ਕਹਿ ਰਹੇ ਹੋ ਹਾਥੀ ਚੱਲਦਾ ਬਾਕੀ ਭੌਂਕਦੇ ਆ, ਇਹ ਤਾਂ ਇਹ ਤਾਂ ਕਿਸੇ ਬਾਰੇ ਕਹਿਣਾ ਕਿੰਨੀ ਡਿਸਰਿਸਪੈਕਟਫੁਲ ਗੱਲ ਹੈ।
ਇਹ ਤਾਂ ਨਹੀਂ, ਜਿਹੇ ਜਿਹੇ ਉਹਦੇ ਲੱਛਣ ਨੇ ਉਹੇ ਜਿਹੇ ਵਰਤੂੰਗਾ।
ਪਹਿਲਾਂ ਇੱਕ ਇੰਟਰਵਿਊ 'ਚ ਵੀ ਤੁਸੀਂ ਪੁੱਠਾ ਸਿੱਧਾ ਬੋਲਿਆ ਉਹਨਾਂ ਬਾਰੇ, ਮੈਂ ਸੁਣ ਰਿਹਾ ਸੀ।
ਨਹੀਂ, ਉਹ ਕਾਰਨ ਕੀ ਹੈ? ਜਦ ਹੁਣ ਕਾਰਜ ਜੇ ਕਿਸੇ ਨੇ ਮਰਦ ਵਾਲੀ ਗੱਲ ਕਰੇ, ਹੌਸਲਾ ਰੱਖਿਆ, ਫਿਰ ਡਰਾਮਾ ਕਰਕੇ ਰੋਣ ਦਾ ਕੀ ਮਤਲਬ ਸੀਗਾ?
ਹੂੰ ਤੇ ਫਿਰ ਸਾਹਮਣੇ ਵੀ ਲੈ ਕੇ ਆਇਆ, ਉਹ ਕਿਹੜਾ ਭੱਜ ਗਿਆ, ਡਰ ਤਾਂ ਨਹੀਂ ਗਿਆ ਕਿਸੇ ਤੋਂ,
ਭੱਜ ਗਏ ਗੱਲ ਥੋੜੀ ਆ ਇਹ। ਆ ਤਾਂ ਹੁਣ ਕਿਸੇ ਕਿਸੇ ਨੂੰ ਕਿਆ ਪਤਾ ਪੈਸੇ ਦੇ ਕੇ ਲੈ ਕੇ ਆਇਆ ਹੋਵੇ, ਖੜਾ ਜ਼ਰੂਰੀ ਥੋੜੀ।
ਖੜਾ ਅਗਲਾ, ਪ੍ਰੂਵ ਕਰ ਦਿਓ ਤੁਸੀਂ। ਨਹੀਂ ਬਾਬਾ ਲੱਖਾ ਸਿੰਘ ਬਾਰੇ ਕਹਿ ਰਹੇ ਹੋ ਕਿਹੜਾ ਪ੍ਰੂਫ ਹੋ ਗਈ, ਤੇ ਫਿਰ ਅੰਮ੍ਰਿਤਪਾਲ ਬਾਰੇ ਇਹ ਗੱਲ ਕਹਿਣੀ ਕਿੰਨੀ ਸੌਖੀ ਹੈ, ਪੈਸੇ ਲੈ ਕੇ ਆਓ, ਕਿਹੜਾ ਪ੍ਰੂਫ ਹੋ ਗਈ?
ਇਹ ਪ੍ਰੂਫ ਬਾਅਦ ਦੀ ਗੱਲ ਹੈ। ਅਜੇ ਤਾਂ ਦੋਨੇ ਅਜੇ ਤਾਂ ਦੋਨੇ ਗੁਨਾਹਗਾਰ ਮੰਨ ਲਓ ਤੁਸੀਂ।
ਕਿਉਂ ਮੰਨਾਂ? ਮੈਂ ਤਾਂ ਨਹੀਂ ਅੰਮ੍ਰਿਤਪਾਲ ਮਹਿਰੋਂ ਨੂੰ ਗੁਨਾਹਗਾਰ ਮੰਨਦਾ, ਕਿਵੇਂ ਮੰਨ ਲਾਂ ਮੈਂ?
ਕਿਉਂ ਕਿਉਂ ਅਜੇ ਕਿਹੜੇ ਪ੍ਰੂਫ ਹੋ ਗਿਆ? ਅਜੇ ਕਿਹੜੇ ਕੋਈ ਪ੍ਰੂਫ ਹੋ ਗਿਆ?
ਤੇ ਉਹਦੇ ਖਿਲਾਫ ਕਿਹੜਾ ਕੁਝ ਪ੍ਰੂਵ ਹੋ ਗਿਆ ਅੰਮ੍ਰਿਤਪਾਲ ਦੇ? ਜਿਹੜਾ ਤੁਸੀਂ ਇਹ ਕਹਿ ਦਿੰਦੇ ਹੋ ਪੈਸੇ ਲੈ ਲਏ, ਉਹਦੇ ਖਿਲਾਫ ਕਿਵੇਂ ਪ੍ਰੂਵ ਹੋ ਗਿਆ? ਤੁਸੀਂ ਧਿਰ ਕਿਉਂ ਬਣੇ? ਮੇਰਾ ਤਾਂ ਇਹ ਸਵਾਲ ਹੈ। ਤੁਸੀਂ ਅੰਮ੍ਰਿਤਪਾਲ ਦੇ ਖਿਲਾਫ ਹੋ, ਜਿਨ੍ਹਾਂ ਤੇ ਦੋਸ਼ ਲੱਗੇ ਉਹਨਾਂ ਦੇ ਹੱਕ 'ਚੋਂ, ਤੁਸੀਂ ਧਿਰ ਕਿਉਂ ਬਣੇ?
ਮੈਂ ਤਾਂ ਮੈਂ ਤਾਂ ਇੱਕੇ ਚੀਜ਼ ਨੂੰ ਲੈ ਕੇ ਚੱਲਿਆ। ਮੇਰਾ ਤਾਂ ਮੇਰਾ ਤਾਂ ਇੱਕੇ ਮੰਨ ਮੇਰਾ ਇੱਕੇ ਮੰਨਣਾ ਹੈ ਕਿ ਜਿਹੜਾ ਬੰਦਾ ਗੁਨਾਹ ਕਰਦਾ ਉਹ ਜੇਲ੍ਹ ਚਲੇ ਗਿਆ, ਉਹਨੂੰ ਸਜ਼ਾ ਮਿਲਣੀ ਚਾਹੀਦੀ ਆ।
ਤੁਹਾਡਾ ਕੀ
ਕੋਈ ਵੀ ਬੰਦਾ ਗੁਨਾਹ ਕਰਦਾ, ਲੇਕਿਨ ਉਹਨੂੰ ਤੁਸੀਂ ਬਣਾ ਕੇ ਲੋਕਾਂ ਵਿੱਚ ਉਛਾਲ ਕੇ ਕੀ ਆਪਣੇ ਆਪ ਨੂੰ ਸਾਬਤ ਕਰਨਾ ਚਾਹੁੰਦੇ ਹੋ?
ਹੂੰ ਹੂੰ ਤੁਹਾਡਾ ਮਾੜਾ ਕੀ ਕੀਤਾ ਫਿਰ ਉਹਨੇ, ਅੰਮ੍ਰਿਤਪਾਲ ਨੇ?
ਕਿਹਨੇ? ਮੇਰੀ ਕੌਮ ਦੇ ਬਾਰੇ ਬੋਲਦਾ ਜਾਂ ਸਿੰਘਾਂ ਬਾਰੇ, ਜਥੇਬੰਦੀਆਂ ਬਾਰੇ ਬੋਲਦਾ?
ਜਿਹੜੀ ਗੱਲ ਤੁਹਾਨੂੰ ਸੂਟ ਨਹੀਂ ਕਰਦੀ ਤੁਸੀਂ ਉਹ ਤੋਂ ਜਾਂ ਪਾਸੇ ਹੋ ਜਾਂਦੇ ਹੋ।
ਨਥਿੰਗ। ਮੈਨੂੰ ਸੂਟ ਦੀ ਗੱਲ ਨਹੀਂ, ਮੈਨੂੰ ਸੂਟ ਦੀ ਗੱਲ ਨਹੀਂ ਹੈਗੀ, ਮੈਨੂੰ ਸੂਟ ਦੀ ਗੱਲ ਨਹੀਂ ਹੈਗੀ।
ਹਾਂ,
ਮੈਂ ਆਪਣੇ ਹਿੰਦੂਆਂ ਅਤੇ ਸਿੱਖਾਂ ਦੀ ਆਪਸੀ ਭਾਈਬੰਦਗੀ ਦੀ ਗੱਲ ਕਰਦਾ, ਦੋਨਾਂ ਦੇ ਪਿਆਰ।
ਤੇ ਤੁਸੀਂ ਪਹਿਲੇ ਬੰਦੇ ਹੋ ਗੱਲ ਕਰਨ ਵਾਲੇ, ਹਮੇਸ਼ਾ ਹੀ ਰਹੀ ਹੈ ਭਾਈ ਬੰਦਗੀ ਤਾਂ।
ਆਪਾਂ ਉਹ ਥੋੜ੍ਹੀਆਂ ਛੂੰ ਛਾਂ ਵਾਲਾ ਕੰਮ ਆਪਣੇ ਕੋਲ।
ਤੁਸੀਂ ਕਰ ਦਿੰਦੇ ਹੋ ਐ ਠੀਕ, ਬੰਦੇ ਕਰ ਦਿੰਦੇ ਹੋ ਜਾਂਦੇ ਆ, ਤੁਹਾਨੂੰ ਲੱਗਦਾ?
ਦੇਖੋ ਕਾਰਨ ਕੀ ਹੈਗਾ, ਅੱਜ ਦਾ ਯੁੱਗ ਕਿਹੜਾ? ਲੋਕ ਦੇਖੋ ਲਾਈਵ ਜਿਹੜੇ ਰਿਐਲਿਟੀ ਸ਼ੋਅ ਹੁੰਦੇ ਨੇ, ਇੱਕ ਬੰਦਾ ਆਉਂਦਾ ਸ਼ੇਰ ਬਣ ਜਾਂਦਾ, ਸ਼ੇਰ ਤੋਂ ਕੁੱਤਾ ਬਣ ਜਾਂਦਾ, ਕੁੱਤੇ ਤੋਂ ਸੱਪ ਬਣ ਜਾਂਦਾ। ਇਹ ਰਿਐਲਿਟੀ ਸ਼ੋਅ 'ਚ ਆਮ ਹੁੰਦੇ ਨੇ, ਉਹ ਰੱਬ ਦੇ ਨਾਲ ਕੋਈ ਰਿਲੇਟਡ ਨਹੀਂ ਗੱਲਾਂ। ਵਿੱਦਿਆ ਇੱਕ, ਵਿੱਦਿਆ ਇੱਕ,
ਮੰਨਦੇ ਨਹੀਂ ਤੁਸੀਂ? ਐ ਹੀਲਿੰਗ ਹੋ ਜਾਂਦੀ ਹੈ, ਮੰਨਦੇ ਹੋ ਕਿ ਨਹੀਂ ਮੰਨਦੇ?
ਹੀਲੇ ਰੇਕੀ ਆ ਇੱਕ,
ਬੰਦਾ ਠੀਕ ਹੋ ਜਾਂਦਾ,
ਰੇਕੀ ਆ, ਮੈਂ ਜ਼ਰੂਰੀ ਥੋੜ੍ਹੀ ਆ। ਆਪਾਂ ਨੇ ਕਿ ਆਪਾਂ ਨੇ ਕਿਹੜੇ ਸਰਟੀਫਿਕੇਟ ਲੈ ਕੇ ਆ ਵੀ ਡਾਕਟਰ ਨਾਲ ਆਇਆ ਤਾਂ ਵੀ ਪੀਜੀਆਈ ਤੇ ਛੁੱਟੀ ਕਰਾ ਕੇ ਲੈ ਕੇ ਆਇਆ।
ਕਿਸੇ ਵੀ ਧਰਮ 'ਚ ਹੋ ਸਕਦਾ,
ਐਸਾ ਤਾਂ
ਕਿਸੇ ਵੀ ਧਰਮ 'ਚ ਹੋ ਜਾਂਦੀ ਹੈ,
ਰੱਬ ਕੁਛ ਵੀ ਕਰ ਸਕਦਾ, ਰੱਬ ਕੁਛ ਵੀ ਕਰ ਸਕਦਾ, ਰੱਬ ਦੇ ਵਿੱਚ ਕੋਈ ਚੈਲੰਜ ਨਹੀਂ। ਪਰ ਜਿਸ ਢੰਗ ਨਾਲ ਉਹ ਪ੍ਰੈਜੈਂਟੇਸ਼ਨ ਹੈ ਤਾਂ ਮੈਂ ਨਹੀਂ ਮੰਨਦਾ ਇਹ ਗੱਲ ਨੂੰ,
ਨਹੀਂ ਹੋ ਸਕਦਾ।
ਮੈਂ ਨਹੀਂ ਮੰਨਦਾ।
ਉਹ ਇਹ ਗੱਲ ਕਹਿੰਦੇ ਆ, ਜਦੋਂ ਅਸੀਂ ਮੈਂ ਸਵਾਲ ਕੀਤਾ, ਬਹੁਤ ਸਾਰੇ ਲੋਕਾਂ ਨੇ ਇਹ ਕਿਹਾ ਕਿ ਤੂੰ ਜੀਸਸ ਨੂੰ, ਪਰਮੇਸ਼ਰ ਨੂੰ ਚੈਲੰਜ ਕਰ ਰਿਹਾ, ਜਦ ਕਿ ਮੈਂ ਪਰਮੇਸ਼ਰ ਜਾਂ ਜੀਸਸ ਤੇ ਚੈਲੰਜ ਕੋਈ ਨਹੀਂ, ਮੈਂ ਸਿਰਫ ਪਖੰਡ ਨੂੰ ਚੈਲੰਜ ਕੀਤਾ। ਔਰ ਉਹ ਇਹ ਕਹਿੰਦੇ ਆ ਕਿ ਇਸ ਦਾ ਇੱਕ ਇੱਕ ਬੋਲ ਰਿਹਾ ਸੀ ਕਿ ਪਰਚੇ ਕਰਾ ਦਿਆਂਗੇ, ਤੁਸੀਂ ਸੁਣਿਆ?
ਹਾਂਜੀ।
ਮੱਕੜ ਤੇ ਪਰਚਾ ਕਰਾ ਦਿਆਂਗੇ, ਆਹ ਕਰਾ ਦਿਆਂਗੇ, ਕਿ ਤੁਸੀਂ ਪਰਮੇਸ਼ਰ ਤੇ ਹੀ ਸਵਾਲ ਖੜਾ ਕਰਤਾ।
ਹੂੰ ਹੂੰ ਹੂੰ
ਕੀ ਇਹ ਪਰਮੇਸ਼ਰ ਤੇ ਸਵਾਲ ਹੈ?
ਕਾਰਨ ਕਿਆ ਹੈ? ਜੀਸਸ ਤੇ ਪਰਮੇਸ਼ਰ ਦੋ ਸ਼ਬਦ ਨੇ। ਪਰਮੇਸ਼ਰ ਤਾਂ ਅਕਾਲ ਹੈ, ਜੀਸਸ ਤਾਂ ਇੱਕ ਉਹਦਾ ਭੇਜਿਆ ਹੋਇਆ ਬੱਚਾ ਆਇਆ ਹੈ।
ਹੂੰ
Jesus not a God, Jesus God ਦਾ ਬੱਚਾ ਹੈ। ਉਹ ਕਹਿੰਦਾ ਆਓ ਮੈਂ ਤੁਹਾਨੂੰ ਰੱਬ ਨੂੰ ਮਿਲਾਨਾ।
ਹੂੰ
ਹੁਣ ਇੱਥੇ ਲੋਕਾਂ ਨੂੰ ਕਨਫਿਊਜ਼ ਨੇ। ਇੱਥੇ ਅਸੀਂ ਰਾਮ ਕਹਿ ਰਾਮ ਜੀ ਕਹਿੰਦੇ ਆ, ਅਕਾਲ ਪੁਰਖ ਨੂੰ ਕਹਿੰਦੇ ਆ,
ਹੂੰ ਕਲੀਅਰ ਕਰ ਦਿਓ ਇਹ ਗੱਲ।
ਠੀਕ ਹੈ, ਉਹਦੇ ਉਹਦੇ ਰੂਪ ਚ ਆਇਆ
ਭਗਵਾਨ ਰਾਮ ਰੱਬ ਸੀਗੇ ਕਿ ਉਹ ਰੱਬ ਦੇ ਬੱਚੇ ਸੀਗੇ?
ਰੱਬ ਆਪ ਆਇਆ
ਆਪ ਆਇਆ।
ਕ੍ਰਿਸ਼ਨ, ਉਹਦੇ ਬਾਅਦ ਕ੍ਰਿਸ਼ਨ ਜੀ ਆਪ ਆਇਆ ਰੱਬ, ਗੁਰੂ ਨਾਨਕ ਜੀ ਆ, ਇਸੇ ਧਰਤੀ ਤੇ ਆਏ ਆ, ਭਾਰਤ ਦੀ ਧਰਤੀ ਤੇ ਆਏ ਆ।
ਹੂੰ ਹੂੰ
ਸਾਨੂੰ ਬਾਹਰਲੀਆਂ ਕੰਟਰੀਆਂ ਤੇ ਮੰਗਾਉਣ ਦੀ ਲੋੜ ਨਹੀਂ ਪਈ, ਸਾਡੇ ਕੋਲ ਸਾਡਾ ਰੱਬ ਹੈ ਨਾ।
ਰੱਬ ਤਾਂ ਇੱਕ ਹੀ ਹੈ, ਤੁਹਾਡਾ ਕੀ ਤੇ ਉਹਨਾਂ ਦਾ ਕੀ?
ਮੰਨ ਲਓ ਆਲਰੇਡੀ ਜਿਸ ਕੰਟਰੀ 'ਚ ਅਸੀਂ ਪੈਦਾ ਹੋਏ ਹਾਂ, ਜਿਸ ਮਿੱਟੀ 'ਚ ਪੈਦਾ ਹੋਏ ਹਾਂ, ਜਿਸ ਲੈਂਗੁਏਜ 'ਚ ਪੈਦਾ ਹੋਏ ਹਾਂ, ਜਿਸ ਕਲਚਰ 'ਚ ਪੈਦਾ ਹੋਏ ਹਾਂ, ਸਾਡੇ ਕੋਲ ਰੱਬ ਹੈ ਨਾ। ਕਿ ਅਸੀਂ ਬਿਨਾਂ ਰੱਬ ਤੇ ਸੀ?
ਉਹਨਾਂ ਦਾ ਇਤਿਹਾਸ ਦੇਖ ਲਓ ਤੇ ਸਾਡਾ ਰੱਬ ਦਾ ਇਤਿਹਾਸ ਦੇਖ ਲਓ, ਕਲੀਅਰ ਆ ਸਾਰਾ ਕੁਛ।
ਇੱਕ ਮੈਂ ਸੁਣ ਰਿਹਾ ਸੀ ਉਹਨਾਂ ਦਾ ਪਾਸਟਰ, ਉਹ ਕਹਿੰਦਾ ਕਿ ਕਨਵਰਜਨ ਨਹੀਂ ਹੁੰਦੀ, ਨਾ ਹੀ ਕਿਸੇ ਦਾ ਨਾਮ ਬਦਲਿਆ ਜਾਂਦਾ ਹੈ, ਸਿਰਫ ਉਹ ਉਸ ਪਰਮੇਸ਼ਰ ਦੇ ਬੱਚੇ ਬਣਦੇ ਔਰ ਇਸ ਸਿਧਾਂਤ ਨੂੰ ਮੰਨਣ ਲੱਗ ਜਾਂਦੇ ਆ।
ਨਹੀਂ, ਸਮਾਰਟ ਵਰਕ ਕਰਦੇ ਨੇ, ਕਨਵਰਜਨ ਹੀ ਹੋ ਰਹੀ ਆ, ਜਿਵੇਂ ਮੁਗਲਾਂ ਨੇ ਕੀਤੀ ਆ।
ਇਹ ਕਨਵਰਜਨ ਹੈ ਕਿ ਨਹੀਂ, ਪਹਿਲਾਂ ਇਹ ਦੱਸੋ।
ਕਮ ਕਨਵਰਜਨ ਹੈ ਇਹ ਹੰਡਰਡ ਪਰਸੈਂਟ।
ਹੈ? ਕਿਵੇਂ ਹੈ?
ਜਦ ਅੱਜ ਤੁਸੀਂ ਨਾਮ ਹੈ, ਨਾਮ ਦੇ ਨਾਲ ਤੁਸੀਂ ਆਪਣੇ ਥੋਮਸ ਲਗਾ ਲਿਆ, ਫਿਰ ਤੁਸੀਂ ਉਹੀ ਨਾਮ ਰਹਿਣ ਦਿਓ, ਕਿਉਂ ਲਗਾਇਆ?
ਹੂੰ
ਇੱਕ ਬੰਦਾ ਮੰਦਰ ਜਾ ਰਿਹਾ ਹੈ,
ਚਲੋ ਜੇ ਕੋਈ ਨਹੀਂ ਲਾਂਦਾ ਥੋਮਸ, ਜੇ ਉਹੀ ਨਾਂ ਰੱਖਦਾ, ਪਰ ਉਹਦਾ ਉਹਦੀ ਮੰਨਣਾ, ਉਹਦੀ ਇਸ਼ਟ, ਉਹਦਾ ਆਸਥਾ ਚਰਚ 'ਚ ਹੈ, ਤਾਂ ਫਿਰ ਫਿਰ ਵੀ ਕਨਵਰਜਨ ਹੈ?
ਸਪੋਜ਼ ਕਰ ਲਓ, ਮੰਨ ਲੈਂਦੇ ਆ, ਆ ਨਹੀਂ, ਉਹਦਾ ਐਦਾਂ ਨਹੀਂ ਹੈਗਾ। ਸਾਡੇ ਲੋਕ ਪਹਿਲਾਂ ਬਾਹਰ ਰਹਿੰਦੇ ਨੇ, ਚਰਚਾਂ 'ਚ ਵੀ ਜਾਂਦੇ ਨੇ, ਮੰਦਰਾਂ 'ਚ ਵੀ ਜਾਂਦੇ ਨੇ, ਗੁਰਦੁਆਰਿਆਂ 'ਚ ਵੀ ਜਾਂਦੇ ਨੇ। ਇੱਦਾਂ ਤਾਂ ਕੋਈ ਪਾਰਟ ਨਹੀਂ ਹੈਗਾ। ਉਹਨੂੰ ਪਾਰਟੀ ਕੋਲ ਕਨਵਿੰਸ ਕਰਕੇ ਇਹਨੂੰ ਦਿਖਾ ਕੇ ਉੱਧਰ ਨੂੰ ਧੱਕਿਆ ਜਾ ਰਿਹਾ, ਟੇਢੇ ਢੰਗ ਨਾਲ ਸਮਾਰਟ ਵਰਕ ਕੀਤਾ ਜਾ ਰਿਹਾ।
ਗਲਤ ਹੈ ਇਹ?
ਬਿਲਕੁਲ ਹੈ, ਜਿਵੇਂ ਮੁਗਲਾਂ ਨੇ ਕੀਤਾ।
ਕੀ ਕੀਤਾ?
ਮੁਗਲਾਂ ਨੇ ਕੀ ਕੀਤਾ? ਸਾਡੇ ਸਨਾਤਨ ਭਾਈਆਂ ਨੂੰ ਡਰ ਨਾਲ, ਪਿਆਰ ਨਾਲ, ਕਰਾਮਾਤਾਂ ਨਾਲ ਕਨਵਰਟ ਕਰਤਾ। ਅੱਜ ਕੀ ਹੋ ਰਿਹਾ? ਅੱਜ ਦੁਬਾਰਾ ਸਾਡਾ ਦੇਸ਼ ਜਿਹੜਾ ਹੈਗਾ, ਖਾਸ ਕਰ ਮੈਂ ਇਹਦੇ ਵਿੱਚ ਬੜਾ ਦੁੱਖ ਜ਼ਾਹਰ ਕਰ ਰਿਹਾ, ਇਹੀ ਗੱਲ ਮੈਂ ਕਹਿਣ ਜਾ ਰਿਹਾ।
ਕੱਲਾ ਪੰਜਾਬ 'ਚ ਕਿਉਂ ਮਸਲਾ ਇਹ? ਹੂੰ
ਪੰਜਾਬ 'ਚ ਇਸ ਗੱਲ ਕਰਕੇ ਆ ਕਿ ਸਾਡੇ ਜਿਹੜੇ ਲੋਕ ਨੇ ਉਹ ਇੱਕ ਦੂਜੇ 'ਤੇ ਉਂਗਲਾਂ ਚੱਕਣ ਦੇ ਵਿੱਚ ਲੱਗੇ ਹੋਏ ਨੇ ਅਤੇ ਦੂਸਰੀ ਪਾਰਟੀ ਆ ਕੇ ਸਾਨੂੰ ਕਨਵਰਟ ਕਰਨ ਲੱਗੇ ਲੱਗੀ ਹੋਈ ਆ। ਉਸਦਾ ਬੈਨੀਫਿਟਸ ਹੈ। ਆਪਾਂ ਦੋਨੇ ਜੇ ਲੜਾਂਗੇ, ਆਪਾਂ ਦੋਨੇ ਜੇ ਲੜਾਂਗੇ, ਗੁਆਂਢੀ ਸਾਡੇ ਘਰ ਦਾ ਕੋਈ ਬੈਨੀਫਿਟ ਚੁੱਕ ਲੈ ਜਾਵੇ।
ਹੂੰ ਤੁਸੀਂ ਸਨਾਤਨ ਨਾਲ ਤਾਂ ਪਿਆਰ ਕਰਦੇ ਹੋ, ਦਿਖਦਾ ਹੈ।
ਹੰਡਰਡ ਪਰਸੈਂਟ ਹੈ ਜੀ।
ਤੁਹਾਡਾ ਇਸਲਾਮ ਨਾਲ, ਕ੍ਰਿਸਚੀਅਨਿਟੀ ਨਾਲ ਪਿਆਰ ਮੈਂ ਦੇਖਿਆ ਨਹੀਂ ਕਦੇ।
ਦੇਖੋ, ਪਿਆਰ ਦੀ ਕਹਾਣੀ ਇਹ ਆ, ਮੈਂ ਸਿੱਖਾਂ ਦਾ ਮੁੰਡਾ, ਸਿੱਖਾਂ ਦਾ ਮੁੰਡਾ, ਮੈਂ ਹਿੰਦੂਆਂ ਦੇ ਘਰ ਆਪਣੀ ਧੀ ਵਿਆਹ ਵੀ ਸਕਦਾ, ਉਹਨਾਂ ਦੀ ਧੀ ਲੈ ਵੀ ਸਕਦਾ। ਇਹ ਮੇਰਾ ਪਿਆਰ ਹੈ। ਤੁਸੀਂ ਲੈ ਆਪਣੇ ਆਪਣੀ ਧੀ ਨੂੰ ਨਾ ਤੁਸੀਂ ਮੁਸਲਮਾਨ ਦੇ ਸਕਦੇ ਨਾ ਸਿੱਖ ਕੋਈ ਲੈਂਦਾ।
ਇਹ ਨਫ਼ਰਤ ਹੈ?
ਨਫ਼ਰਤ ਨਹੀਂ ਹੈ, ਸਿਧਾਂਤਾਂ ਦਾ ਫਰਕ ਹੈ।
ਫਿਰ
ਉੱਥੇ ਕਾਫਰ ਕਿਹਨੂੰ ਕਿਹਾ ਜਾਂਦਾ?
ਮੈਨੂੰ ਨਹੀਂ ਪਤਾ, ਤੁਸੀਂ ਦੱਸ ਦਿਓ
ਸਾਨੂੰ
ਕਿਉਂ।
ਸ਼ਰ੍ਹਾ। ਮੰਦਰ ਤੋੜਨੇ ਦੀ ਕੀ ਜ਼ਰੂਰਤ ਸੀ?
ਫਿਰ ਫਿਰ ਇਨਸਾਨੀਅਤ ਕਾਹਦੀ ਹੈ?
ਰੱਬੇ ਸੀ। ਫਿਰ ਇਨਸਾਨੀਅਤ ਖਤਮ ਕਿਹਨੇ ਕੀਤੀ ਹੈ?
ਰੱਬ ਦੇ ਬੱਚੇ ਆ ਸਾਰੇ ਹੀ ਇੱਕ ਆ, ਕੀ ਮੁਸਲਮਾਨ, ਕੀ ਹਿੰਦੂ, ਕੀ ਸਿੱਖ, ਕੀ ਈਸਾਈ।
ਇਨਸਾਨੀਅਤ ਖਤਮ ਕਿਹਨੇ? ਮੈਨੂੰ ਇਹ ਜਿਹੜਾ ਸ਼ਬਦ ਹੈ ਜਿਹੜਾ ਤੁਸੀਂ ਕਹਿੰਦੇ ਆ ਕਿ ਹਿੰਦੂ ਕੀ ਮੁਸਲਮਾਨ, ਜੇ ਆਲਰੇਡੀ ਉਹ ਰੱਬ ਨੂੰ ਹੀ ਮੰਨਣਾ ਤਾਂ ਫਿਰ ਮੰਦਰ ਦੇ ਵਿੱਚ ਹੀ ਮੰਨ ਲੈਣਾ ਸੀ, ਫਿਰ ਉਹਨੂੰ ਤੋੜ ਕੇ ਮਸਜਿਦ ਬਣਾਉਣ ਦੀ ਕੀ ਲੋੜ ਸੀ?
ਕੋਈ ਇੱਕ ਮਾੜਾ ਆ ਗਿਆ ਤਾਂ ਸਾਰੇ ਥੋੜੀ ਮਾੜੇ ਹੋ ਜਾਣਗੇ।
ਇੱਕ ਥੋੜ੍ਹੀ ਆਇਆ, ਇੱਕ ਨਹੀਂ ਨਾ ਆਇਆ। ਅੱਜ ਬੰਗਲਾਦੇਸ਼ 'ਚ ਕਿਆ ਇੱਕੇ ਆ?
ਕੀ ਹੋ ਰਿਹਾ?
ਸ਼ਰੇਆਮ ਮਾਰੇ ਜਾ ਰਹੇ ਨੇ।
ਸਾਡੀ ਆਬਾਦੀ ਜਿਹੜੀ ਆ ਚੌਦਾਂ ਪਰਸੈਂਟ ਦੇ ਕਰੀਬ ਸਨਾਤਨ ਦੀ ਪਾਕਿਸਤਾਨ 'ਚ ਸੀ ਜਦੋਂ ਦੇਸ਼ ਦੀ ਵੰਡ ਹੋਈ ਆ।
ਹੂੰ ਐਂ ਤਾਂ ਫਿਰ ਇੱਥੇ ਇੰਡੀਆ 'ਚ ਸਿੱਖਾਂ ਨੂੰ ਮਾਰ ਦਿੱਤਾ ਗਿਆ ਤੇ ਹੁਣ ਅਸੀਂ ਹਿੰਦੂ ਭਰਾਵਾਂ ਨੂੰ ਮਾੜਾ ਥੋੜ੍ਹੀ ਕਹਿਣ ਲੱਗ ਜਾਂਗੇ।
ਦੇਖੋ ਗੱਲ ਕੀ ਆ, ਜਿਹੜੇ ਮਾੜੇ ਤੇ ਉਹਨੂੰ ਹਿੰਦੂ ਵੀ ਮਾੜਾ ਕਹਿ ਰਹੇ ਨੇ।
ਹੂੰ
ਜਿਹੜੇ ਮਾੜੇ ਤੇ ਨਾ, ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਆ, ਉਹਨੂੰ ਹਿੰਦੂ ਵੀ ਮਾੜਾ ਕਹਿ ਰਹੇ ਨੇ, ਸਾਰਾ ਸਮਾਜ ਮਾੜਾ ਕਹਿ ਰਿਹਾ। ਇਹਦੇ ਵਿੱਚ ਤਾਂ ਕੋਈ ਦੋ ਰਾਵਾਂ ਨਹੀਂ ਹੈਗੀਆਂ, ਮਾੜੇ ਨੂੰ ਮਾੜਾ ਕਿਹਾ ਜਾ ਰਿਹਾ।
ਤੁਸੀਂ ਕਦੇ ਗਏ ਨਹੀਂ ਸਵਾਮੀ ਪ੍ਰੇਮਾਨੰਦ ਜੀ ਕੋਲੇ?
ਮੈਂ ਨਹੀਂ ਕਿਹਾ ਹੈਗਾ।
ਕਾਰਨ
ਕਾਰਨ ਹੋਰ ਪਾਸੇ ਅਜੇ ਰੁਝੇਵੇਂ ਰਹਿੰਦੇ ਨੇ।
ਕਹਿੰਦੇ ਆ ਵੀ ਸਮੱਸਿਆ ਇਹ ਹੈ ਵੀ ਜਿਹੜੇ ਪੱਗਾਂ ਵਾਲੇ ਜਾ ਕੇ ਉੱਥੇ ਆਪਦਾ ਸਿਰ ਰੱਖ ਦਿੰਦੇ ਆ, ਸਾਨੂੰ ਇਹ ਪ੍ਰੋਬਲਮ ਹੈ। ਜਾਓ, ਜੰਮ ਜੰਮ ਜਾਓ, ਜੀ ਸਦਕੇ ਜਾਓ, ਮਿਲੋ, ਵਿਚਾਰਾਂ ਦੀ ਸਾਂਝ ਕਰੋ, ਪੱਗ ਐ ਰੱਖਿਆ ਨਾ ਕਰੋ ਪੈਰਾਂ 'ਚ ਜਾ ਕੇ ਕਿਸੇ ਦੇ।
ਦੇਖੋ ਇੱਕ ਗੱਲ ਦੱਸੋ, ਜਿਹੜੇ ਪੱਗਾਂ ਵਾਲੇ ਠੇਕਿਆਂ 'ਤੇ ਜਾ ਕੇ ਰੱਖਦੇ ਆ, ਜਿਹੜੇ ਪੱਗਾਂ ਵਾਲੇ ਜਾ ਕੇ ਉਹ ਵਿਆਹਾਂ ਦੇ ਵਿੱਚ ਆਰਕੈਸਟਰਾ ਕੋਲ ਰੱਖਦੇ ਆ, ਉੱਥੇ ਤਾਂ ਤਕਲੀਫ ਨਹੀਂ ਹੁੰਦੀ ਇਹਨਾਂ ਨੂੰ। ਸਾਡੀਆਂ ਹੀ ਧੀਆਂ ਨੱਚਦੀਆਂ ਨੇ, ਸਾਡੇ ਹੀ ਬੰਦੇ ਉੱਪਰ ਨੋਟ ਵਾਰਦੇ ਨੇ। ਸਾਲਾ ਜਿੱਥੇ ਰੌਲਾ ਪਾਉਣਾ ਉਹ ਤਾਂ ਗੱਲ ਨਹੀਂ ਕਰਦੇ। ਇਹ ਇੱਕ ਸਾਧੂ ਕੋਲ ਕੋਈ ਗਿਆ, ਕੋਈ ਵਧੀਆ ਸਾਧੂ ਆ, ਉਹਦੇ ਕੋਲ ਜਾ ਕੇ ਜੇ ਉਹਨੂੰ ਨਮਸਕਾਰ ਕਰਤੀ ਤਾਂ ਕੋਈ ਪਾਪ ਨਹੀਂ ਕੀਤਾ।
ਹੂੰ ਹੂੰ
ਜਿਹੜੇ ਲੋਕ ਜਾ ਕੇ ਮਨਮਤੀਆਂ ਦੇ ਵਿਆਹਾਂ 'ਚ ਜਾਂਦੇ ਨੇ ਲੋਕ ਬਾਣੇ ਪਾ ਕੇ,
ਜਿਹੜਾ ਇਹ ਨੈਰੇਟਿਵ ਹੈ ਫਿਰ ਵੀ ਸਾਡੀ ਆਰ ਐਸ ਐਸ ਤੋਂ ਸਾਨੂੰ ਖਤਰਾ ਹੈ, ਆਰ ਐਸ ਐਸ ਸਿੱਖੀ 'ਚ ਰਲਗੱਡ ਕਰ ਰਹੀ ਹੈ, ਸਾਡਾ ਇਤਿਹਾਸ ਬਦਲ ਰਹੀ ਹੈ, ਸਾਨੂੰ ਸਨਾਤਨ ਦੇ ਵਿੱਚ ਰਲਾਇਆ ਜਾ ਰਿਹਾ ਹੈ, ਸਾਡੀ ਸਿਮੂਲੇਸ਼ਨ ਹੋ ਰਹੀ ਹੈ। ਤੁਸੀਂ ਬਿਲਕੁਲ ਇਹਦੀ ਉਲਟ ਧਾਰਾ ਤੇ ਚੱਲ ਰਹੇ ਹੋ।
ਮੈਂ ਉਲਟ ਨਹੀਂ ਧਾਰਾ। ਮੈਨੂੰ ਇਹ ਲੱਗਦਾ ਕਿ ਜਿੰਨਾ ਚਿਰ ਸਿੱਖ ਅਤੇ ਹਿੰਦੂ ਇਕੱਠੇ ਬੈਠੇ ਨੇ, ਆਹ ਜਿਹੜੀ ਕਨਵਰਜਨ ਹੋ ਰਹੀ ਹੈ ਇਹ ਨਹੀਂ ਹੋਣੀ।
ਇਕੱਠੇ ਤਾਂ ਬੈਠੇ ਆ, ਕਨਵਰਜਨ ਤਾਂ ਨਹੀਂ ਰੁਕ ਰਹੀ। ਕਿੱਥੇ ਅੱਡ ਆ?
ਅੱਡ ਵਾਲੀ ਉਹ ਕਹਾਣੀ ਆ।
ਕਿੱਥੇ ਅੱਡ?
ਆ ਤੁਸੀਂ ਲੱਗੇ ਵੇ ਆਡੇ ਕਰਨ ਲੱਗੇ ਹੋਏ ਆ।
ਕੌਣ ਅੱਡ ਕਰਨ ਲੱਗਿਆ?
ਮੈਂ ਕੋਈ ਪਾਪ ਥੋੜੀ ਕਰ ਰਿਹਾ ਉੱਥੇ,
ਤੇ ਮੈਂ ਤੁਹਾਨੂੰ ਕਦੋਂ ਕਹਿਤਾ ਮੈਂ ਇੱਟ ਮਾਰਤੀ ਤੁਹਾਡੇ ਵੀ ਪਾਪ ਕਰਿਆ ਏ?
ਇੱਟ ਨਾਲ ਵੀ ਮਾੜਾ ਕੰਮ ਆ।
ਤੁਸੀਂ ਮੈਂ ਤੁਹਾਨੂੰ ਕਿਹਾ ਵੀ ਤੁਸੀਂ ਲੰਗਰ ਲਾ ਕੇ ਆਏ ਹੋ, ਵਧੀਆ ਕੰਮ ਕੀਤਾ, ਸਿਰਫ ਇਹ ਕਿਹਾ ਵੀ ਅਕਾਲ ਤਖਤ ਸਾਹਿਬ।
ਤੁਹਾਨੂੰ ਸਨਾਤਨ ਹਿੰਦੂ, ਤੁਹਾਨੂੰ ਇੱਕੇ ਗੱਲ ਚੁੱਭਦੀ ਆ, ਹਿੰਦੂ ਤੇ ਸਨਾਤਨ।
ਹਾਂ, ਮੈਨੂੰ ਜਮਾ ਨਹੀਂ ਚੁੱਭਦੇ।
ਹਿੰਦੂ ਮੈਨੂੰ ਲੱਗਦਾ ਤੁਹਾਨੂੰ ਚੁੱਭਦੀ ਆ, ਮੈਨੂੰ ਚੁੱਭਦੇ ਆ।
ਨਹੀਂ, ਮੈਨੂੰ ਨਹੀਂ ਚੁੱਭਦੇ, ਮੇਰੇ ਤਾਂ ਸਾਰੇ ਦੋਸਤ ਹਿੰਦੂ ਨੇ, ਮੈਂ ਤਾਂ ਆਪ।
ਲੇਕਿਨ ਉਹ ਮਾਈਕ ਦੇ ਪਰਾਂ ਤੁਹਾਡੇ ਦੋਸਤ ਨੇ, ਜਦੋਂ ਇੱਥੇ ਤਾਂ ਉਹਨਾਂ ਦੀ ਗੱਲ ਕਰ ਲਓ।
ਹਾਂ, ਤੁਹਾਨੂੰ ਲੱਗਦਾ ਨਾ, ਤੁਹਾਨੂੰ ਮੈਨੂੰ ਲੱਗਦਾ ਤੁਹਾਨੂੰ ਸਿੱਖ ਚੁੱਭਦੇ ਆ। ਤੁਸੀਂ ਕਦੇ ਸਿੱਖ ਪ੍ਰੋਗਰਾਮ ਤੇ ਤਾਂ ਗਏ ਨਹੀਂ ਕਿਸੇ ਤੇ,
ਮੈਨੂੰ ਚੁੱਭਦੇ ਕਿੱਥੇ ਆ? ਕੱਲ ਮੈਂ ਸਿੱਖਾਂ ਦੀ ਪ੍ਰੋਗਰਾਮ ਦਿੱਤਾ,
ਜਿਹੜੇ ਕਨਫਲਿਕਟ ਵਾਲੇ ਉਹਨਾਂ 'ਚ ਹੀ ਗਏ ਹੋ ਜਿਨ੍ਹਾਂ ਤੇ ਲੋਕ ਸਵਾਲ ਕਰੀ ਜਾਂਦੇ ਆ।
ਕਨ ਕਨਫਲਿਕਟ ਥੋੜੀ ਦਾ ਉੱਥੇ
ਅਕਾਲ ਤਖਤ ਸਾਹਿਬ ਕਿੰਨੇ ਵਾਰੀ ਗਏ ਹੋ?
ਬਹੁਤ ਵਾਰ ਗਿਆ।
ਦੇਖਿਆ ਨਹੀਂ ਕਦੇ, ਵੀਡੀਓ ਨਹੀਂ ਪਾਉਂਦੇ ਤੁਸੀਂ।
ਨਹੀਂ,
ਜਿਵੇਂ ਬਗੇਸ਼ਵਰ ਧਾਮ ਵਾਲੇ ਬਾਬਾ ਜੀ ਕੋਲ ਗਏ, ਵੀਡੀਓ ਝੱਟ ਮੀਡੀਆ ਤੇ ਪੈ ਗਈ। ਅਕਾਲ ਤਖਤ ਸਾਹਿਬ ਨਤਮਸਤਕ ਹੁੰਦਿਆਂ ਦੀ ਤੁਹਾਡੀ ਵੀਡੀਓ ਦੇਖੀ ਨਹੀਂ ਮੈਂ।
ਉੱਥੇ ਅੰਦਰ ਵੀਡੀਓ ਬਣ ਨਹੀਂ ਦਿੰਦੇ ਹੈਗੇ, ਬਰਛੇ ਵਾਲੇ ਬਣ ਨਹੀਂ ਦਿੰਦੇ।
ਬਾਹਰ ਬਾਹਰ ਬਣਾ ਲਿਆ ਕਰੋ ਵੀ ਅੱਜ ਮੈਂ ਮੱਥਾ ਟੇਕਣ ਚੱਲਿਆ,
ਬਾਹਰ ਦੀਆਂ ਹੈਗੀਆਂ ਨੇ, ਬਾਹਰ ਦੀਆਂ ਹੈਗੀਆਂ ਨੇ, ਇੰਸਟਾਗ੍ਰਾਮ ਤੇ ਹੈਗੀਆਂ ਨੇ, ਪਾਈਆਂ ਵੀਆਂ ਨੇ।
ਪਾਇਆ ਕਰੋ ਉਹਨਾਂ ਨੂੰ ਵੀ।
ਅੱਜ ਫੇਰ ਪਾ ਦੂੰਗਾ।
ਤੁਸੀਂ ਅੱਜ ਮੇਰੇ ਤੇ ਨਾ ਸਵਾਲ ਖੜਾ ਕਰੋ ਨਾ, ਮੈਨੂੰ ਕੋਈ ਸਮੱਸਿਆ ਹੈ। ਮੈਂ ਤਾਂ ਜੋ ਲੋਕ ਕਹਿ ਰਹੇ, ਤੁਸੀਂ ਕੀ ਮੈਂ ਕਿਹਾ ਵੀ ਤੁਸੀਂ ਮੋਦੀ ਤੇ ਮੋਹਨ ਭਾਗਵਤ ਦੇ ਕੁੱਤੇ ਹੋ, ਲੋਕ ਕਹਿੰਦੇ ਆ, ਮੈਂ ਨਹੀਂ ਕਹਿੰਦਾ ਇਹ ਗੱਲ।
ਲੋਕ ਆਉਣ ਨੇ, ਲੋਕ ਆਉਣ ਨੇ, ਫਿਰ ਲੋਕ ਕਹਿੰਦੇ ਨੇ, ਫਿਰ ਮੈਨੂੰ ਕੀ ਫਰਕ ਆ? ਫਿਰ ਲੋਕ ਕਹਿ ਲੈਣ, ਮੈਨੂੰ ਕੀ ਫਰਕ ਪੈਂਦਾ?
ਫਿਰ ਮੈਂ ਲੋਕਾਂ ਦਾ ਸਵਾਲ ਤੁਹਾਨੂੰ ਕਰ ਰਿਹਾ।
ਮੈਨੂੰ ਕੋਈ ਫਰਕ ਨਹੀਂ ਹੈਗਾ। ਮੈਂ ਲੋਕਾਂ ਨੂੰ ਕੋਈ ਚੱਕਰ ਨਹੀਂ ਹੈਗਾ। ਇਹ ਵਿਚਾਰੇ ਤਰਸ ਜੋ ਖਾਂਦਾ ਇਹਨਾਂ ਤੇ ਮੈਂ, ਕਿ ਵਿਹਲੇ ਨੇ, ਵਿਹਲੇ ਨੇ, ਤਰਸ ਖਾਂਦਾ ਇਹਨਾਂ ਤੇ।
ਕਿਉਂ?
ਠੀਕ ਨਹੀਂ? ਬੱਚੇ ਨੇ ਆਪਣੇ, ਠੀਕ ਆ, ਮਹਾਰਾਜ ਨੂੰ ਬੁੱਧੀ ਦੇਵੇ, ਮੰਦ ਬੁੱਧੀ ਨੇ ਇਹ ਨਾ। ਇੱਕ ਬੰਦਾ ਕਹਿੰਦਾ ਉਹਦੀ ਭੈਣ ਵੀ ਪਾ ਦੇਖ ਰਹੀ ਹੈ, ਜੋ ਉਪਜਾ ਨਾ ਅੰਦਰ ਦੀ ਬਾਹਰ ਆਉਂਦੀ ਆ।
ਆਪਣੇ ਹੀ ਲੋਕ ਨੇ ਪਰੇ,
ਲੋਕ ਆਪਣੇ ਨੇ, ਆਪਣੇ ਕਮਲੇ ਵੀ ਹੁੰਦੇ ਨੇ, ਪਾਗਲ ਵੀ ਹੁੰਦੇ ਨੇ, ਮੰਦ ਬੁੱਧੀ ਵੀ ਹੁੰਦੇ ਨੇ, ਇਹ ਸਾਰੇ ਤਰ੍ਹਾਂ ਦੇ ਆਪਣੇ ਹੀ ਨੇ।
ਤੁਹਾਨੂੰ ਵੀ ਹਾਰ ਪੈਂਦੇ ਆ। ਇੰਸਟਾਗ੍ਰਾਮ ਤੇ ਜਾ ਕੇ ਦੇਖਿਆ ਕਰੋ
ਕੋਈ ਗੱਲ ਨਹੀਂ, ਬੜੀ ਖੁਸ਼ੀ ਮਹਿਸੂਸ ਕਰਦਾ ਮੈਂ।
ਬੇਇੱਜ਼ਤੀ ਦੀ।
ਬੇਇੱਜ਼ਤੀ ਥੋੜ੍ਹੀ ਹੁੰਦੀ ਆ ਯਾਰ, ਬੇਇੱਜ਼ਤੀ ਤੇ ਪਰੇ ਹੋ ਕੇ ਕੰਮ ਹੁੰਦੇ ਨੇ। ਜੇ ਦੇਸ਼ ਵਾਸਤੇ ਚੱਲਣਾ ਹੋਵੇ, ਧਰਮ ਦੀ ਗੱਲ ਕਰਨੀ ਹੋਵੇ, ਦੇਸ਼ ਦੀ ਕਰਨੀ ਹੋਵੇ, ਇਕੱਠੇ ਬੈਠਣ ਦੀ ਗੱਲ ਹੋਵੇ, ਫਿਰ ਬੇਇੱਜ਼ਤੀ ਤੇ ਇੱਜ਼ਤਾਂ ਇਹ ਤਿਆਗਣੀਆਂ ਪੈਂਦੀਆਂ ਨੇ।
ਇਕੱਠੇ ਬੈਠੇ ਆ, ਪਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਵਿਵਾਦਤ ਨੇ, ਸਿਧਾਂਤਕ ਮਸਲੇ ਨੇ, ਉਹਨਾਂ 'ਚ ਤੁਸੀਂ ਆਪਦੇ ਵੱਲੋਂ ਬਿਆਨਬਾਜ਼ੀ ਕਿਉਂ ਕਰਦੇ ਹੋ?
ਮੈਨੂੰ ਇੱਕ ਗੱਲ ਦੱਸੋ, ਕਿਹੜੀ ਵਿਵਾਦਤ ਆ?
ਇਹ ਵਿਵਾਦਤ ਹੈ ਕਿ ਅਸੀਂ ਸਨਾਤਨ ਦੇ ਵਿੱਚੋਂ ਸਨਾਤਨ ਦਾ ਹਿੱਸਾ, ਇਹ ਵਿਵਾਦਤ ਹੈ। ਸਿੱਖ ਵੱਖਰਾ ਤੇ ਨਿਰਾਲਾ ਹੈ। ਤੁਸੀਂ ਇਸ ਗੱਲ ਤੇ ਵਾਰ-ਵਾਰ ਵਾਰ-ਵਾਰ, ਜਦੋਂ ਇੱਕ ਗੱਲ ਖਤਮ ਹੋ ਜਾਂਦੀ ਫਿਰ ਉਸੇ ਗੱਲ ਤੇ ਆਉਣੇ।
ਇਹਦੇ ਵਿੱਚ ਕੋਈ ਦੋ ਰਾਵਾਂ ਹੀ ਨਹੀਂ ਹੈਗੀਆਂ।
ਕੀ ਮੰਨਦੇ ਹੋ ਵੀ ਸਿੱਖ ਨਿਰਾਲਾ ਹੈ, ਵੱਖਰਾ ਹੈ?
ਦੇਖੋ ਕਾਰਨ ਕੀ ਆ, ਹੈ ਤਾਂ ਸਾਰੇ ਸਨਾਤਨੀ ਹੋ ਨਾ।
ਸਿੱਖ ਵੱਖਰੀ ਕੌਮ ਹੈ ਕਿ ਨਹੀਂ ਹੈ?
ਮੈਂ ਜਿਹੜੀ ਗੱਲ ਵੱਖਰੀ ਹੈ, ਲੇਕਿਨ ਹੈ ਤਾਂ ਸਨਾਤਨ ਦਾ ਵਿੱਚੋਂ ਨਿਕਲੇ ਆ ਪਾਸਾ।
ਸਿੱਖ ਕਿਵੇਂ ਕਿਵੇਂ ਹੈ ਕਿਵੇਂ ਹੈ?
ਕਿਉਂ ਨਹੀਂ ਹੈ? ਗੁਰੂ ਗੋਬਿੰਦ
ਜਦੋਂ ਸਿੱਖ ਵੱਖਰੀ ਕੌਮ ਹੈ ਤਾਂ ਸਿੱਖ ਸਨਾਤਨੀ ਕਿਵੇਂ ਹੋਏ?
ਯਾਰ ਸਨਾਤਨੀ ਹੈ ਸਾਰੇ। ਹੁਣ ਧੀਆਂ ਤਾਂ ਇੱਕ ਦੂਜੇ ਤੇ ਵੰਡੀ ਜਾਓ, ਉੱਦਾਂ ਲੜ ਲੜੀ ਚੱਲੋ। ਅੱਧੇ ਅੱਧੇ ਮੋਹਾਲੀ ਦੀਆਂ ਜਿਹੜੀਆਂ ਸਰਦਾਰਾਂ ਦੇ ਮੁੰਡੇ ਨੇ ਤੇ ਧੀਆਂ ਨੇ ਹਿਮਾਚਲ 'ਚ ਵਿਆਹ ਲਏ, ਉਦੋਂ ਤਾਂ ਤੁਹਾਨੂੰ ਦਿਖਦਾ ਨਹੀਂ ਹੈਗਾ ਵੀ ਕਿਹੜੀ ਵੀ ਹਿੰਦੂਆਂ ਦੀ ਆ ਕਿ ਕਿੱਥੇ ਦੀ ਆ।
ਇਹ ਤਾਂ ਹੁਣ ਤੁਸੀਂ
ਉਦੋਂ ਤਾਂ ਕਹਿੰਦੇ ਵੀ ਠੀਕ ਆ ਜੀ, ਮੁੰਡਾ ਕੈਨੇਡਾ ਜਾਣਾ ਚਾਹੀਦਾ, ਕੁੜੀ ਤਨਖਾਹ ਵਧੀਆ ਠੀਕ ਆ ਜੀ। ਜਦ ਧਰਮ ਦੀ ਗੱਲ ਆਉਂਦੀ ਹੈ ਤੁਸੀਂ ਸਾਰੇ ਸਿਆਣੇ ਹੋ ਜਾਂਦੇ ਆ, ਜਦੋਂ ਨਿਆਣੇ ਵਿਆਹੁਣੇ ਹੁੰਦੇ ਕੀਲੇ ਦੇਖਣ ਲੱਗ ਜਾਂਦੇ ਵੀ ਕਿੰਨੀ ਜ਼ਮੀਨ ਹੈ। ਕਿਆ ਇਹ ਯਾਰ ਡਰਾਮਾ ਨਾ ਕਰੋ, ਆਪਣੀ ਕੌਮ ਦਾ ਕੀ ਜਲੂਸ ਕੱਢਣ ਲੱਗੇ ਹੋ?
ਹੂੰ
ਜੇ ਤੁਸੀਂ ਸਾਰੇ ਇੱਕ ਹੈ ਤਾਂ ਸਾਰੇ ਜਣੇ ਇੱਕ ਬਾਟੇ ਦੇ ਵਿੱਚ ਅੰਮ੍ਰਿਤ ਛਕਣ, ਸਾਰੇ ਦਲਾਂ ਵਾਲੇ ਸਾਰੇ ਜਿੰਨੇ ਨੇ ਸਾਰੇ ਅੱਜ ਤੇ ਆਪਣੇ ਨਾਮ ਦੇ ਨਾਂ ਤੇ ਗੋਤ ਹਟਾ ਕੇ ਇੱਕੇ ਬਾਟੇ 'ਚ ਛਕਣ। ਫਿਰ ਕੀ ਆ? ਫਿਰ ਦਫਾੜ ਕਿਉਂ ਆ? ਜਦੋਂ ਗੱਲ ਉਧਰ ਆਉਂਦੀ ਆ ਜੀ ਅਸੀਂ ਵੱਖਰੇ ਆ ਜੀ, ਅਸੀਂ ਆਏ ਆ, ਜਦੋਂ ਲੜਾਈ ਦੀ ਨੇ ਅਸੀਂ ਇਕੱਠੇ ਆ ਜੀ। ਯਾਰ ਕਿਆ ਗੇਮਾਂ ਨੇ ਨੱਚਣ ਵਾਲੀਆਂ ਪਨੂੰ ਤੁਸੀਂ ਕਿਹਨਾਂ ਦੀਆਂ ਧੀਆਂ ਨੇ ਉਹ ਪੰਜਾਬ 'ਚ ਜਿਹੜੀਆਂ ਨਾਚੀ? ਸਭ ਤੋਂ ਵੱਧ ਜਿਹੜੀਆਂ ਡਾਂਸਿੰਗ ਪ੍ਰੋਗਰਾਮ ਨੇ ਜਿਹਨੂੰ ਪੰਜਾਬੀ ਕਲਚਰ ਦੇ ਨਾਮ ਤੇ, ਹੁਣ ਤਾਂ ਸ਼ਰਮੇ ਲੈ ਗਈ ਹੈ ਯਾਰ। ਕੀ ਦੇਖਦੇ ਆ ਤੁਸੀਂ? ਕੀ ਤੁਸੀਂ ਅੰਗ ਪ੍ਰਦਰਸ਼ਨ ਦੇਖ ਰਹੇ ਹੋ ਉਹਦਾ?
ਉਹ ਕੀ ਆ? ਉਹ ਸਿੱਖੀ ਆ? ਸਿੱਖਾਂ ਦੇ ਵਿਆਹਾਂ 'ਚ ਸਭ ਤੋਂ ਵੱਧ ਗੰਦ ਪੈਂਦਾ, ਸਭ ਤੋਂ ਵੱਧ ਸ਼ਰਾਬ ਸਿੱਖਾਂ ਦੇ ਵਿਆਹਾਂ 'ਚ, ਸਭ ਤੋਂ ਵੱਧ ਪੈਸੇ ਦੀ ਲੁਟਾਈ ਸਿੱਖਾਂ ਦੇ ਵਿਆਹਾਂ 'ਚ। ਮੈਂ ਪਿੱਛੇ ਇੱਕ ਵਿਆਹ 'ਚ ਚਲੇ ਗਿਆ, ਮੈਂ ਹੁਣ ਕਾਹਨੂੰ ਪੰਜ ਪਿਆਰੇ ਬੈਠੇ ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਮਨਮੁੱਖਾਂ ਦੇ ਵਿਆਹ, ਅੱਧੇ ਤਮਾਕੂ ਖਾਣ ਵਾਲੇ ਤੇ। ਕੀ ਆ ਇਹ ਯਾਰ? ਤੁਸੀਂ ਕਿਉਂ ਸਿੱਖੀ ਦਾ ਜਲੂਸ ਕੱਢਣ ਲੱਗੇ ਹੋ? ਸਾਰੇ ਬਰਾਬਰ ਨੇ, ਰੱਬ ਰੱਬ ਕਰੋ, ਕਿਸੇ ਨੂੰ ਗਿਆਨ ਦੇਣ ਦੀ ਕੀ ਲੋੜ ਹੈ? ਤੁਹਾਡਾ ਬਾਪੂ ਵੀ ਗੁਰੂ ਗੋਬਿੰਦ ਸਿੰਘ, ਮੇਰਾ ਬਾਪੂ, ਮੈਂ ਨਿਕੰਮਾ ਮੈਂ ਨਿਕੰਮਾ, ਸਾਡਾ ਦੋਨਾਂ ਦਾ ਪਿਓ ਇੱਕ ਹੈ। ਫਿਰ ਕਿਆ ਮੇਰੇ ਨਾਮ ਦੇ ਨਾਮ ਤੇ ਨਾਮ ਤੋੜ ਦੂੰਗੇ ਤੁਸੀਂ? ਨਹੀਂ ਤੋੜ ਸਕਦੇ। ਜਦ ਬਾਪੂ ਨੇ ਬਦਾਵਾ ਲੈ ਲਿਆ ਤੇ ਬਦਾਵਾ ਤਾਂ ਪਾੜਿਆ ਨਹੀਂ ਹੈਗਾ। ਜੇ ਬਾਪੂ ਸਾਡਾ ਸਾਨੂੰ ਗਲ ਨਾਲ ਲਾਉਂਦਾ, ਅਸੀਂ ਭੱਜ ਸਕਦੇ ਹਾਂ, ਅਸੀਂ ਮਾੜੇ ਹੋ ਸਕਦੇ ਹਾਂ, ਲੇਕਿਨ ਮੇਰਾ ਵਾਜਾਂ ਵਾਲਾ ਥੋੜ੍ਹੀ ਮਾੜਾ ਹੈ ਯਾਰ, ਉਹ ਕਿੱਥੇ ਸਾਨੂੰ, ਉਹ ਤਾਂ ਗਲ ਨਾਲ ਲਾਉਂਦਾ। ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਹਾਂ, ਕਿਸੇ ਦਾ ਨਹੀਂ ਹੈਗਾ, ਇਹਨਾਂ ਲੋਕਾਂ ਦਾ ਸਿੱਖ ਨਹੀਂ ਹੈਗਾ ਮੈਂ। ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਹਾਂ। ਮੈਂ ਕਿਸੇ ਦੀ ਤਨਖਾਹ ਨਹੀਂ ਲੈਂਦਾ, ਨਾ ਮੈਂ ਕਿਸੇ ਦਾ ਗੁਲਾਮ ਹਾਂ, ਆਜ਼ਾਦ ਆ ਖਾਲਸਾ।